ਕਹਾਜੀ ਚੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਅਸੀਂ ਹਰਿਆਣੇ 'ਚ ਇਕੱਠੇ ਹੋਏ ਆ ਮੇਰੇ ਨਾਲ ਵੱਖ-ਵੱਖ ਪਿੰਡਾਂ ਤੋਂ ਸੰਗਤ ਪਹੁੰਚੀ ਆ ਮੋਤਵਾਰ ਸੱਜਣ ਵੀ ਪਹੁੰਚੇ ਆ ਅੱਜ ਸਾਡਾ ਇਕੱਠੇ ਹੋਣ ਦਾ ਮਕਸਦ ਇਹ ਆ ਕਿ ਇੱਥੇ Haryana ਦੇ ਵਿੱਚ ਅਸੀਂ ਲਾਂ ਪੰਦੀ ਸ਼ੁਰੂ ਕੀਤੀ ਆ ਇਕੱਠੇ ਕਰਕੇ ਲੋਕਾਂ ਨੂੰ 17 ਤਰੀਕ ਨੂੰ ਜਿਹੜਾ ਭਾਈ ਨਗਦੀਪ ਸਿੰਘ ਜਲਵੇੜੇ ਦੇ ਹੱਕ ਦੇ ਵਿੱਚ ਐਸਐਸਪੀ ਦਫ਼ਤਰ ਦੇ ਅੱਗੇ ਹਵਾਲੇ ਵੱਡਾ ਕੱਟ ਰੱਖਿਆ ਗਿਆ ਉਹਦੇ ਸਬੰਧ ਚ ਇਹ ਲਾਮਬੰਦੀ ਆ ਪਿੰਡਾਂ ਦੀ ਤੇ ਅਪੀਲ ਕਰਦੇ ਆ ਪੰਜਾਬ ਹਰਿਆਣਾ ਯੂਪੀ ਰਾਜਸਥਾਨ ਦੇ ਲੋਕਾਂ ਨੂੰ ਕਿ ਸਾਨੂੰ ਅੱਜ ਲੋੜ ਆ ਉਸ ਜਿਹਾਦ ਨੂੰ ਜੋ ਦੇ ਨਾਲ ਖੜਨ ਦੀ ਜਿਹੜਾ ਯੋਧਾ 210 ਦੇ ਕਿਸਾਨੀ ਅੰਦੋਲਨ ਦੇ ਵਿੱਚ ਵੀ ਇੱਕ ਨਾਲ ਕੇ ਲੜਿਆ ਬੱਚੇ ਪਾਏ ਗਏ ਜਿਹੜਾ ਨੌਜਵਾਨ ਐਸ ਮੋਰਚੇ ਦੇ ਵਿੱਚ ਵੀ ਸੰਭੂ ਹੋਵੇ ਖਨੌੜੀ ਹੋਵੇ ਹਰਿਆਣੇਜ ਹੋਵੇ ਪੂਰਾ ਹੱਕ ਢਾ ਕੇ ਲੜਦਾ ਰਿਹਾ ਲੋਕਾਂ ਨੂੰ ਲਾਂਬੰਦ ਕਰਦਾ ਰਿਹਾ ਕਾਫਲੇ ਬਣ ਕੇ ਪਿੰਡਾਂ ਦੇ ਵਿੱਚੋਂ ਮੋਰਚਾ ਬਲ ਤੋਰਦਾ ਰਿਹਾ ਪਿਛਲੇ ਕਈ ਮਹੀਨਿਆਂ ਤੋਂ ਉਸ ਨੌਜਵਾਨ ਨੂੰ ਚੱਕ ਕੇ ਹਰਿਆਣਾ ਪੁਲਿਸ ਵੱਲੋਂ ਨਾਲ ਸੈਂਟਰ ਦੀ ਜਿਹੜੀ ਪੁਲਿਸ ਜਾਂ ਸੈਂਟਰ ਦੀ ਜਿਹੜੀ ਸਰਕਾਰ ਵਾਲੀ ਵੀ ਆ ਸੈਂਟਰ ਦੇ ਅਜਸਿਕਾ ਨਾਲ ਰਲੀਆਂ ਹੋਈਆਂ ਨੇ ਉਹਨਾਂ ਨੇ ਚੱਕ ਕੇ ਅੰਨ੍ਹਾ ਤੇ ਛੱਤ ਧਾ ਆ ਗਿਆ ਜ਼ੁਲਮ ਕੀਤਾ ਗਿਆ ਉਹਦੇ ਚੱਡੇ ਪਾੜੇ ਗਏ ਉਹਨੂੰ ਪਾਣੀ 'ਚ ਡੋਬੋਇਆ ਗਿਆ ਉਹਦੇ ਗਰੰਟ ਲਾਇਆ ਗਿਆ ਗੋਤੰਗਾ ਦੇ ਉੱਤੇ ਉਹਦੇ ਉਹਨੂੰ ਕਈ ਕਈ ਰਾਤਾਂ ਤਾਹਾਂ ਬੰਨ ਕੇ ਛੱਤ ਨਾਲ ਬਾਹਾਂ ਬੰਨ ਕੇ ਥਲੋਂ ਲੱਤਾਂ ਬੰਨ ਕੇ ਉਸ ਨੌਜਵਾਨ ਨੂੰ ਕਈ ਕਈ ਰਾਤਾਂ ਸੌਣ ਨਹੀਂ ਦਿੱਤਾ ਗਿਆ ਜੇ ਮਾੜਾ ਵੋਟਾ ਅੱਖ ਲਾਉਂਦਾ ਸੀਗਾ ਮੱਲੋ-ਮੱਲੀ ਨੀਂਦ ਆਉਂਦੀ ਸੀ ਤਾਂ ਨੌ ਤੇ ਗੁੱਫੇ ਤੇ ਪਰਾਂ ਦੇ ਡੰਡਾ ਮਾਰਦੇ ਸੀ ਉਹ ਕਿਹੜਾ ਦਸ਼ਤਰਾ ਜਿਹੜਾ ਉਸ ਨੌਜਵਾਨ ਤੇ ਟਾਇਆ ਨਹੀਂ ਗਿਆ ਕੀਤਾ ਨਹੀਂ ਗਿਆ ਇੱਕ ਨਹੀਂ ਦੋ ਨਹੀਂ ਪੂਰੇ 17 ਪਰਚੇ ਹਰਿਆਣਾ ਜੁਰਤ ਦੇ ਦਿੱਤੇ ਗਏ ਇੱਕ ਪਰਚੇ ਜਮਾਨਤ ਹੁੰਦੀ ਆ ਦੂਜਾ ਪਰਚਾ ਦੂਜੇ ਜਮਾਨਤ ਤੀਜਾ ਪਰਚਾ ਤਿਆਰ ਹੁੰਦਾ ਐਸ ਤਰ੍ਹਾਂ 17 ਮੁਕੱਦਮੇ ਤੋਂ ਪਹਿਲਾਂ ਦੇ ਚੁੱਕੇ ਆ ਜੇਲ੍ਹ ਦੇ ਅੰਦਰ ਵੀ ਉਹਨੂੰ ਇੰਨਾ ਤਾਂਕਿਸ਼ਤਾ ਜਾ ਰਿਹਾ ਆ ਉਸ انسان ਦਾ ਬਹੁਤ ਬੁਰਾ ਹਾਲ ਹੈ ਉਸ ਯੋਧੇ ਦਾ ਪਰ ਉਹ ਚੜ੍ਹਦੀ ਕਲਾ ਚ ਹੈ ਇਹ ਹੀ ਸਾਰੀ ਨਿਸ਼ਾਨੀ ਹੈ ਕਿ ਯੋਧੇ ਹਮੇਸ਼ਾ ਜਿੱਲਾਂ 'ਚ ਹੋਣ ਸੰਘਰਸ਼ਾਂ 'ਚ ਹੋਣ ਚਾਹੇ ਵੱਡੇ ਪਏ ਹੋਣ ਮਰਨ ਕਿਨਾਰੇ ਪਏ ਹੋਣ ਪਰ ਗੱਲ ਹਮੇਸ਼ਾ ਚੜ੍ਹਦੀ ਕਲਾ ਦੀ ਕਰਦੇ ਆ ਸੋ ਆਓ ਮੇਰੇ ਪੰਜਾਬ ਦੇ ਹਰਿਆਣੇ ਦੇ ਯੂਪੀ ਦੇ ਰਾਜਸਥਾਨ ਦੇ ਲੋਕੋ ਉੱਠ ਕੇ ਆਪਾਂ ਉਸ ਨੌਜਵਾਨ ਨੂੰ ਬਾਹਰ ਲੈ ਕੇ ਆਈਏ ਜੋ ਹੋਰ ਜਾਂ ਜਲਮੁਨ ਨੱਥ ਪਾਈਏ ਉਹਦੇ ਪਰਚਿਆਂ ਨੂੰ ਰੱਦ ਕਰਾਈਏ 17 ਤਰੀਕ ਨੂੰ ਐਸਐਸਪੀ ਦਫ਼ਤਰ ਅੰਮ੍ਰਿਤਾਲੇ ਦੇ ਅੱਗੇ ਕੰਟ ਰੱਖਿਆ ਗਿਆ ਮੈਂ ਪੰਜਾਬ ਦੇ ਹਰਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਆਪੋ ਆਪਣੇ ਪਿੰਡਾਂ ਚੋਂ ਟਰੱਕ ਟਰਾਲੀਆਂ ਲੈ ਕੇ ਗੱਡੀਆਂ ਲੈ ਕੇ ਬੱਸਾਂ ਲੈ ਕੇ ਕਾਫਲਿਆਂ ਦੇ ਰੂਪ ਦੇ ਵਿੱਚ ਅੰਮ੍ਰਿਤਾਲੇ ਪਹੁੰਚਣਾ ਮੈਨੂੰ ਇਹ ਵੀ ਪਤਾ ਲੱਗਿਆ ਹੈ ਕਿ 17 ਤਰੀਕ ਨੂੰ ਹੋਵੇ ਜਾਂ 16 ਤਰੀਕ ਨੂੰ ਇਹ ਰੇਲ ਗੱਡੀਆਂ ਬੰਦ ਕਰ ਦੇਣਾ ਇਹ ਨਾਕੇ ਲਾ ਦੇਣਾ ਇਹ ਘਰੋ ਘਰੀ ਆ ਕੇ ਆਗੂਆਂ ਨੂੰ ਫੜਨਾ ਸ਼ੁਰੂ ਕਰ ਦੇਣਾ ਸੇਸ਼ ਕਰਕੇ ਆਪਾਂ ਪੂਰੀ ਮੁਸਤੈਦੀ ਦੇ ਨਾਲ ਚਕੰਨੇ ਹੋ ਕੇ ਸचेਤ ਹੋ ਕੇ ਫਿਰਤਾ ਨਾਲ ਦਲੇਰੀ ਨਾਲ ਲੜਦਿਆਂ ਦੇ ਨਾਲ ਆਪਾਂ ਹਰ ਹਾਰ 17 ਤਰੀਕ ਨੂੰ 17 ਜੁਲਾਈ ਨੂੰ ਐਸਐਸਪੀ ਦਫ਼ਤਰ ਦੇ ਕਿ ਲੱਖਾਂ ਦੀ ਗਿਣਤੀ ਇਕੱਠ ਕਰਨਾ ਤੇ ਇਹ ਸਰਕਾਰ ਨੂੰ ਗੋਡੇ ਭਾਰ ਲੈ ਕੇ ਆਉਣਾ ਜੋ ਇਹ ਜ਼ੁਲਮ ਸਾਡੇ ਉਹਨਾਂ ਯੋਧਿਆਂ ਦੇ ਕਰ ਰਹੀ ਹੈ ਇਹ ਯਾਦ ਰੱਖਿਓ ਕਿ ਅੱਜ ਅਸੀਂ ਉਸ ਨੌਜਵਾਨਾਂ ਦਾ ਨਾਂ ਖੜ੍ਹ ਸਕੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲਈ ਮਰਨ ਵਾਲੇ ਲੜਨ ਵਾਲੇ ਖੜਨ ਵਾਲੇ ਸਾਡੀਆਂ ਜ਼ਮੀਨਾਂ ਬਚਾਉਣ ਵਾਲੇ ਕਿਸਾਨੀ ਲਈ ਮਜ਼ਦੂਰਾਂ ਲਈ ਲੜਨ ਵਾਲੇ ਸਾਡੀ ਸੱਭਿਆਚਾਰ ਨੂੰ ਬਚਾਉਣ ਲਈ ਲੜਨ ਵਾਲੇ ਯੋਧੇ ਕਰਾਜ ਬਣ ਕੇ ਬੈਠ ਜਾਣਗੇ ਵੀ ਇੱਥੇ ਮਗਰੋਂ ਕੋਈ ਬਾਤ ਨਹੀਂ ਪੁੱਛਣਾ ਸੁਖ ਭਰਾਵੋ ਹੁਣ ਕਰਾਜ ਬੈਠਣ ਦਾ ਮੇਲਾ ਨਹੀਂ ਅੱਜ ਅਸੀਂ ਲਾਮਬੰਦੀ ਸ਼ੁਰੂ ਕੀਤੀ ਆ ਹਰਿਆਣੇ ਦੇ ਪਿੰਡਾਂ ਦੇ ਅਸੀਂ ਚੱਠੇ ਪਿੰਡ ਖੜੇ ਆ ਗੁਰੂ ਘਰ ਦੇ ਵੱਡੇ ਘੱਟ ਵੱਖ-ਵੱਖ ਪਿੰਡਾਂ ਤੋਂ ਸੰਗਤ ਇੱਥੇ ਆਈ ਹੈ ਪੰਜਾਬ 'ਚ ਵੀ ਜਾਵਾਂਗੇ ਸਵਾਉ ਆਪਾਂ 17 ਨੂੰ ਆਪਣੇ ਆ ਜਮੀਰ ਦੀ ਬਾਤ ਸੁਣੇ ਆਪਣੇ ਦਿਲ ਦੀ ਬਾਤ ਸੁਣ ਕੇ ਵੀ ਨਹੀਂ ਯਾਰਾ ਉਹ ਕਿਸੇ ਖਾਲ ਵੱਟ ਪਿੱਛੇ ਨਹੀਂ ਕੋਈ ਜ਼ਮੀਨੀ ਝਗੜੇ ਪਿੱਛੇ ਨਹੀਂ ਕੋਈ ਘਰੇਲੂ ਮਸਲੇ ਪਿੱਛੇ ਨਹੀਂ ਉਹ ਸਾਡੀ ਖਾਤਰ ਸਾਡੀਆਂ ਫਸਲਾਂ ਨਸਲਾਂ ਨੂੰ ਬਚਾਉਣ ਲਈ ਸਾਡੀਆਂ ਜ਼ਮੀਨਾਂ ਨੂੰ ਬਚਾਉਣ ਲਈ ਉਹ ਪੂਰੀ ਮਨੁੱਖਤਾ ਦੀ ਲੜਾਈ ਲੜਦਾ ਸਾਡਾ ਨੌਜਵਾਨ ਨਵਦੀਪ ਸਿੰਘ ਜਰਵੇੜਾ ਪਿਛਲੇ ਕਈ ਮਹੀਨਿਆਂ ਤੋਂ ਇਹ ਹਕੂਮਤ ਦਾ ਅਪਸ਼ਕਰ ਚੱਲ ਰਿਹਾ ਭਰਾਬਾ ਆਓ ਉੱਠ ਕੇ 17 ਤਰੀਕ ਨੂੰ ਕਾਫਲੇ ਵਣ ਕੇ ਬਹੀਰਾ ਕੱਟ ਗਏ ਅਮਾਰੇ ਪਹੁੰਚ ਗਏ ਤੇ ਇਹ ਸਰਕਾਰ ਨੂੰ ਦਿਖਾ ਗਏ ਇਕੱਲਾ ਨਵਦੀਪ ਨਹੀਂ ਹਜ਼ਾਰਾਂ ਲੱਖਾਂ ਲੋਕ ਮਰੇ ਪੰਜਾਬ ਹਰਿਆਣੇ ਦੀਆਂ ਮਾਵਾ ਨੌਜਵਾਨ ਬਜ਼ੁਰਗਾ ਉਸ ਯਾਰੂ ਜੋਦੇ ਦੇ ਨਾਲ ਖੜੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਰੇ